Aliwal ਦੀਆਂ ਨਹਿਰਾਂ ਨੇ ਪਤਾ ਨਹੀਂ ਕਿੰਨੇ ਕੁ ਉੱਚੇ ਨੀਵੇਂ ਥਾਂ ਵੇਖੇ ਹੋਣਗੇ। ਅੱਜ ਮੈਂ ਅਲੀਵਾਲ ਦੀਆਂ ਨਹਿਰਾਂ ਥਾਣੀ ਲੰਘ ਰਿਹਾ ਸਾਂ ਤੇ ਮੇਰਾ ਜੀ ਕੀਤਾ ਕਿ ਅਲੀਵਾਲ ਦੀਆਂ ਨਹਿਰਾਂ ਜੋ ਗੁਰਦਾਸਪੁਰ ਦੇ ਵਿੱਚ ਨੇ, ਜੋ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਨੇ, ਉਹਨਾਂ ਨਹਿਰਾਂ ਨੇ ਕਿਵੇਂ ਰੋਕ ਕੇ ਗੱਲ ਕੀਤੀ ਹੋਵੇ ਕਿ ਇਹ ਨਹਿਰਾਂ ਨੇ ਬੜਾ ਸੰਤਾਪ ਹੰਢਾਇਆ। ਇਹਨਾਂ ਨਹਿਰਾਂ ਨੇ ਨਹਿਰਾਂ ਦੇ ਵਿੱਚ ਬੜੇ ਘਰਾਂ ਦੇ ਘਰ ਉੱਜੜ ਕੇ ਵਾਹ ਵਹਿ ਗਏ। ਕਹਿਣ ਤੋਂ ਭਾਵ ਬਹੁਤ ਸਾਰੇ ਘਰਾਂ ਦੇ ਧੀਆਂ ਪੁੱਤ ਇਹ ਨਹਿਰ ਦੇ ਵਿੱਚ ਕੁਝ ਕੁ ਲੋਕਾਂ ਨੇ ਸਦਾ ਲਈ ਹੀ ਚੁੱਪ ਕਰਾ ਦਿੱਤੇ ਤੇ ਉਹਨੂੰ ਵੇਖ ਕੇ ਮਨ ਵੀ ਉਦਾਸ ਹੋ ਗਿਆ। ਜਿਵੇਂ ਇਹਨਾਂ ਨਹਿਰਾਂ ਨੇ ਕਿਹਾ ਬਈ ਕਿ ਜੇ ਜਾਣ ਲੱਗਿਆ ਮੇਰੀ ਗੱਲ ਸੁਣ ਕੇ ਜਾਈਂ ਕਿ principal Bachittar Singh Tarsikka, ਮੇਰਾ ਵੀ ਦਰਦ ਮੇਰੇ ਆਪਣਿਆਂ ਨਾਲ ਸਾਂਝਾ ਕਰ ਦਵੀਂ ਕਿ ਮੇਰੇ ਵਿੱਚ ਮੇਰੇ ਹੀ ਧੀਆਂ ਪੁੱਤ ਮਾਰ ਮਾਰ ਕੇ ਬਹੁਤ ਸਾਰੇ ਸੁੱਟੇ ਗਏ ਸਨ। ਮੇਰੇ ਹੀ ਧੀਆਂ ਪੁੱਤ ਚੁਰਾਸੀ ਤੋਂ ਬਾਅਦ ਅਣਗਿਣਤ ਘਰਾਂ ਦੇ ਦੀਵੇ ਜਿਹੜੇ ਸੀ ਉਹ ਇਹਨਾਂ ਨਹਿਰਾਂ ਦੇ ਵਿੱਚ ਸੁੱਟ ਕੇ ਬੁਝਾ ਦਿੱਤੇ ਗਏ ਸਨ। ਅੱਜ ਮੈਂ ਉਹਨਾਂ ਸਾਰੇ ਹੀ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ, ਜਿਹੜੇ ਜਿਹੜੇ ਲੋਕ ਇਹਨਾਂ ਨਹਿਰਾਂ ਦੇ ਵਿੱਚ ਡੋਬ ਕੇ ਮਾਰ ਦਿੱਤੇ ਗਏ, ਚਾਹੇ ਮੁਕਾਬਲਾ ਬਣਾ ਕੇ ਮਾਰ ਦਿੱਤੇ ਗਏ, ਚਾਹੇ ਉਹਨਾਂ ਨੂੰ ਸ਼ਹੀਦ ਕਰਕੇ ਕਹਿ ਦਿੱਤੋ, ਜਿਹੜੇ ਅਜੇ ਤੱਕ ਵਾਪਸ ਨਹੀਂ ਆਏ, ਜਿਹੜਿਆਂ ਦੇ ਘਰ ਜਿਹੜੇ ਅੱਜ ਵੀ ਉਹਨਾਂ ਨੂੰ ਉਡੀਕਦੇ ਪਏ ਨੇ, ਇਹ ਅਲੀਵਾਲ ਦੀਆਂ ਨਹਿਰਾਂ ਉਹਨਾਂ ਲੋਕਾਂ ਨੂੰ ਜ਼ਰੂਰ ਲਾਹਨਤਾਂ ਪਾਉਂਦੀਆਂ ਨੇ ਜਿਨ੍ਹਾਂ ਲੋਕਾਂ ਨੇ ਪਾਪ ਕੀਤੇ, ਜਿਨ੍ਹਾਂ ਲੋਕਾਂ ਨੇ ਧੀਆਂ ਪੁੱਤ ਨਿੱਕੇ ਨਿੱਕੇ ਫੜ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਇਹਨਾਂ ਨਹਿਰਾਂ 'ਚ ਮਾਰ ਕੇ ਸੁੱਟ ਦਿੱਤੇ। ਇਹ ਨਹਿਰਾਂ ਉਹਨਾਂ ਪੁੱਤਾਂ ਦੀਆਂ ਲਾਸ਼ਾਂ ਨੂੰ ਰੋੜ੍ਹ ਕੇ ਖੜਦੀਆਂ ਹੋਈਆਂ ਵੀ ਰੋਂਦੀਆਂ ਹੋਣਗੀਆਂ ਤੇ ਰੋਂਦੀਆਂ ਰਹੀਆਂ ਹੋਣਗੀਆਂ ਕਿ ਕਿਹੋ ਕਿਹੋ ਜਿਹੇ ਗੰਦੇ ਲੋਕ ਇਸ ਧਰਤੀ ਤੇ ਪੈਦਾ ਹੋਏ ਪਠਾਨਕੋਟ ਦੇ, ਗੁਰਦਾਸਪੁਰ ਦੇ ਇਲਾਕੇ ਦੇ ਵਿੱਚ, ਜਿਨ੍ਹਾਂ ਨੇ ਹੱਸਦੇ ਵਸਦੇ ਘਰਾਂ ਨੂੰ ਉਜਾੜ ਕੇ ਸੁੱਟ ਦਿੱਤਾ। ਅੱਜ ਮੈਂ ਉਹਨਾਂ ਸਾਰੇ ਹੀ ਬਦੋਸ਼ੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਨਜਾਇਜ਼ ਤੌਰ ਤੇ ਫੜ ਫੜ ਕੇ ਮਾਰ ਦਿੱਤਾ ਗਿਆ ਉਹ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਨਾਂ ਨੂੰ ਮੈਂ ਸਿਜਦਾ ਕਰਦਾ ਹਾਂ, ਸਲਾਮ ਕਰਦਾ ਹਾਂ, ਉਹਨਾਂ ਦੇ ਪਰਿਵਾਰਾਂ ਦੇ ਦੁੱਖ ਵੰਡਾਉਂਦਾ ਹਾਂ ਤੇ ਲਾਹਨਤਾਂ ਪਾਉਂਦਾ ਹਾਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਧੀਆਂ ਪੁੱਤਰਾਂ ਨੂੰ ਜਿਹੜਾ ਸੀ ਬਿਨਾਂ ਕਸੂਰ ਤੋਂ ਇਹਨਾਂ ਨਹਿਰਾਂ ਦੇ ਵਿੱਚ ਰੋੜ੍ਹ ਕੇ ਮਾਰ ਦਿੱਤਾ ਸੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।